ਅੰਮ੍ਰਿਤਾ ਪ੍ਰੀਤਮ ਜੀ ਦੀ ਆਤਮ ਕਥਾ ਰਸੀਦੀ ਟਿਕਟ। ਇੱਕ ਦਿਨ ਖੁਸ਼ਵੰਤ ਸਿੰਘ ਨੇ ਗੱਲਾਂ ਕਰਦਿਆਂ ਕਿਹਾ ਸੀ, ਤੇਰੀ ਜੀਵਨੀ ਦਾ ਕੀ ਹੈ? ਬਸ ਇੱਕ ਅੱਧਾ ਹਾਦਸਾ ਲਿਖਣ ਲੱਗੋ ਤਾਂ ਰਸੀਦੀ ਟਿਕਟ ਦੀ ਪਿੱਠ ਉੱਤੇ ਲਿਖੀ ਜਾਏ। ਰਸੀਦੀ ਟਿਕਟ ਸ਼ਾਇਦ ਇਸ ਲਈ ਆਖਿਆ ਕਿ ਬਾਕੀ ਟਿਕਟਾਂ ਦਾ ਸਾਈਜ਼ ਬਦਲਦਾ ਰਹਿੰਦਾ ਹੈ, ਪਰ ਰਸੀਦੀ ਟਿਕਟ ਦਾ ਉਹੀ ਨਿੱਕਾ ਜਿਹਾ ਰਹਿੰਦਾ ਹੈ। ਠੀਕ ਹੀ ਆਖਿਆ ਸੀ, ਜੋ ਕੁਝ ਵਾਪਰਿਆ ਮਨ ਦੀਆਂ ਤਹਿਆਂ 'ਚ ਵਾਪਰਿਆ ਤੇ ਉਹ ਸਾਰਾ ਕੁਝ ਨਜ਼ਮਾਂ ਤੇ ਨਾਵਲਾਂ ਦੇ ਹਵਾਲੇ ਹੋ ਗਿਆ। ਫਿਰ ਬਾਕੀ ਕੀ ਰਿਹਾ? ਫੇਰ ਵੀ ਕੁਝ ਸਤਰਾਂ ਲਿਖ ਰਹੀ ਹਾਂ, ਕੁਝ ਇੰਜ ਜਿਵੇਂ ਜ਼ਿੰਦਗੀ ਦੇ ਲੇਖੇ ਜੋਖੇ ਦੇ ਕਾਗਜ਼ਾਂ ਉੱਤੇ ਇੱਕ ਨਿੱਕੀ ਜਿਹੀ ਰਸੀਦੀ ਟਿਕਟ ਲਾ ਰਹੀ ਹੋਵਾਂ, ਨਜ਼ਮਾਂ ਤੇ ਨਾਵਲਾਂ ਦੇ ਲੇਖੇ ਜੋਖੇ ਦੀ ਕੱਚੀ ਰਸੀਦ ਨੂੰ ਪੱਕੀ ਰਸੀਦ ਕਰਨ ਲਈ। ਕਿਆਮਤ ਦਾ ਦਿਨ। ਕੀ ਇਹ ਕਿਆਮਤ ਦਾ ਦਿਨ ਹੈ? ਜ਼ਿੰਦਗੀ ਦੇ ਕਈ ਉਹ ਪਲ ਜੋ ਵਕਤ ਦੀ ਕੁੱਖ ਵਿੱਚੋਂ ਜੰਮੇ, ਜੀਵੇ ਤੇ ਵਕਤ ਦੀ ਕਬਰ ਵਿੱਚ ਪੈ ਗਏ, ਅੱਜ ਮੇਰੇ ਸਾਹਮਣੇ ਖਲੋਤੇ ਨੇ। ਇਹ ਸਭ ਕਬਰਾਂ ਕਿਵੇਂ ਖੁੱਲ੍ਹ ਗਈਆਂ ਤੇ ਸਾਰੇ ਪਲ ਜਿਉਂਦੇ ਜਾਗਦੇ ਕਬਰਾਂ ਵਿੱਚੋਂ ਕਿਵੇਂ ਨਿਕਲ ਆਏ? ਇਹ ਜ਼ਰੂਰ ਕਿਆਮਤ ਦਾ ਦਿਨ ਹੈ। ਉੱਨੀ ਸੌ ਅਠਾਰਾਂ। ਇਹ ਉੱਨੀ ਸੌ ਅਠਾਰਾਂ ਦੀ ਕਬਰ ਵਿੱਚੋਂ ਨਿਕਲਿਆ ਇੱਕ ਪਲ ਹੈ, ਮੇਰੀ ਹੋਂਦ ਤੋਂ ਵੀ ਇੱਕ ਵਰ੍ਹਾ ਪਹਿਲੋਂ ਦਾ। ਅੱਜ ਪਹਿਲੀ ਵਾਰ ਵੇਖ ਰਹੀ ਹਾਂ, ਅੱਗੇ ਸਿਰਫ ਸੁਣਿਆ ਸੀ। ਮੇਰੇ ਮਾਂ-ਬਾਪ ਦੋਵੇਂ ਪੰਚਖੰਡ ਭਸੌੜ ਦੇ ਸਕੂਲ ਵਿੱਚ ਪੜ੍ਹਾਉਂਦੇ ਸਨ। ਉੱਥੋਂ ਦੇ ਮੁਖੀ ਬਾਬੂ ਤੇਜਾ ਸਿੰਘ ਜੀ ਦੀਆਂ ਬੇਟੀਆਂ ਉਹਨਾਂ ਦੇ ਵਿਦਿਆਰਥੀਆਂ ਵਿੱਚੋਂ ਸਨ। ਉਹਨਾਂ ਬੱਚੀਆਂ ਨੂੰ ਇੱਕ ਦਿਨ ਪਤਾ ਨਹੀਂ ਕੀ ਸੁੱਝੀ ਕਿ ਦੋਹਾਂ ਨੇ ਰਲ ਕੇ ਗੁਰਦੁਆਰੇ ਵਿੱਚ ਕੀਰਤਨ ਕੀਤਾ, ਅਰਦਾਸ ਕੀਤੀ ਤੇ ਅਰਦਾਸ ਦੇ ਅਖੀਰ ਵਿੱਚ ਆਖ ਦਿੱਤਾ, ਦੋ ਜਹਾਨਾਂ ਦੇ ਵਾਲੀ, ਸਾਡੇ ਮਾਸਟਰ ਜੀ ਦੇ ਘਰ ਇੱਕ ਬੱਚੀ ਬਖਸ਼ੋ। ਭਰੀ ਸੰਗਤ ਵਿੱਚ ਪਿਤਾ ਜੀ ਨੇ ਅਰਦਾਸ ਦੇ ਲਫ਼ਜ਼ ਸੁਣੇ ਤਾਂ ਉਹਨਾਂ ਨੂੰ ਮੇਰੀ ਹੋਣ ਵਾਲੀ ਮਾਂ ਉੱਤੇ ਗੁੱਸਾ ਆ ਗਿਆ। ਉਹਨਾਂ ਸਮਝਿਆ ਸੀ ਕਿ ਉਹਨਾਂ ਬੱਚੀਆਂ ਨੇ ਉਸ ਦੀ ਰਜ਼ਾਮੰਦੀ ਨਾਲ ਇਹ ਅਰਦਾਸ ਕੀਤੀ ਸੀ, ਪਰ ਮਾਂ ਨੂੰ ਕੁਝ ਪਤਾ ਨਹੀਂ ਸੀ। ਉਹਨਾਂ ਬੱਚੀਆਂ ਨੇ ਹੀ ਬਾਅਦ 'ਚ ਦੱਸਿਆ ਕਿ ਜੇ ਰਾਜ ਬੀਬੀ ਨੂੰ ਪੁੱਛਦੀਆਂ ਤਾਂ ਉਹ ਸ਼ਾਇਦ ਪੁੱਤਰ ਦੀ ਕਾਮਨਾ ਕਰਦੀ, ਪਰ ਉਹ ਆਪਣੇ ਮਾਸਟਰ ਜੀ ਦੇ ਘਰ ਕੁੜੀ ਮੰਗਦੀਆਂ ਸਨ, ਆਪਣੇ ਵਾਂਗ ਇੱਕ ਕੁੜੀ। ਇਹ ਪਲ ਅਜੇ ਤੱਕ ਉਸੇ ਤਰ੍ਹਾਂ ਚੁੱਪ ਹੈ, ਕੁਦਰਤ ਦੇ ਭੇਤ ਨੂੰ ਹੋਠਾਂ ਵਿੱਚ ਮੀਟ ਕੇ ਹੌਲੀ ਜਿਹੀ ਹੱਸਦਾ, ਪਰ ਕੁਝ ਆਖਦਾ ਨਹੀਂ। ਉਹਨਾਂ ਬੱਚੀਆਂ ਨੇ ਇਹ ਪ੍ਰਾਰਥਨਾ ਕਿਉਂ ਕੀਤੀ, ਉਹਨਾਂ ਦੇ ਕਿਹੜੇ ਇਤਕਾਦ ਨੇ ਸੁਣ ਲਈ, ਮੈਨੂੰ ਕੁਝ ਪਤਾ ਨਹੀਂ, ਪਰ ਇਹ ਸੱਚ ਹੈ ਕਿ ਵਰ੍ਹਿਆਂ ਅੰਦਰ ਰਾਜ ਬੀਬੀ ਰਾਜ ਮਾਂ ਬਣ ਗਈ। ਤੇ ਉਸ ਤੋਂ ਦਸ ਵਰ੍ਹੇ ਪਹਿਲਾਂ ਸਮੇਂ ਦੀ ਕਬਰ ਵਿੱਚ ਸੁੱਤਾ ਹੋਇਆ ਇੱਕ ਉਹ ਪਲ ਜਾਗ ਉੱਠਿਆ ਹੈ, ਜਿਸ ਪਲ ਵੀਹ ਵਰ੍ਹਿਆਂ ਦੀ ਰਾਜ ਬੀਬੀ ਨੇ ਗੁੱਜਰਾਂਵਾਲੇ ਵਿੱਚ ਸਾਧੂਆਂ ਦੇ ਇੱਕ ਡੇਰੇ ਮੱਥਾ ਟੇਕਿਆ ਤੇ ਉਹਦੀ ਨਜ਼ਰ ਉਹਨਾਂ ਕੁਝ ਉਨੇ ਉਨੇ ਹੀ ਵਰ੍ਹਿਆਂ ਦੇ ਇੱਕ ਨੰਦ ਸਾਧ ਉੱਤੇ ਜਾ ਪਈ।
ਨੰਦ ਸਾਧ ਸ਼ਾਹੂਕਾਰਾਂ ਦਾ ਪੁੱਤਰ ਸੀ। ਜਦੋਂ ਛੇਆਂ ਮਹੀਨਿਆਂ ਦਾ ਸੀ, ਮਾਂ ਲਕਸ਼ਮੀ ਮਰ ਗਈ ਸੀ। ਉਹਦੀ ਨਾਨੀ ਨੇ ਉਹਨੂੰ ਝੋਲੀ ਪਾ ਲਿਆ ਸੀ ਤੇ ਦਾਣੇ ਛੰਡਣ ਵਾਲੀ ਇੱਕ ਜਨਾਨੀ ਦੇ ਦੁੱਧ ਤੇ ਪਾਲ ਲਿਆ ਸੀ। ਨੰਦ ਦੇ ਹੋਰ ਵੀ ਚਾਰ ਵੱਡੇ ਭਰਾ ਸਨ ਤੇ ਇੱਕ ਭੈਣ, ਪਰ ਵੱਡੇ ਭਰਾਵਾਂ ਵਿੱਚੋਂ ਦੋ ਮਰ ਗਏ। ਇੱਕ ਗੋਪਾਲ ਸਿੰਘ ਟੱਬਰ ਟੋਰ ਨੂੰ ਛੱਡ ਕੇ ਸ਼ਰਾਬੀ ਹੋ ਗਿਆ ਸੀ ਤੇ ਵੱਡਾ ਹਾਕਮ ਸਿੰਘ ਸਾਧਾਂ ਦੇ ਡੇਰੇ ਜਾ ਬੈਠਾ ਸੀ। ਸੋ ਨੰਦ ਦਾ ਸਾਰਾ ਮੋਹ ਆਪਣੀ ਭੈਣ ਹਾਕੋ ਨਾਲ ਪੈ ਗਿਆ। ਭੈਣ ਵੱਡੀ ਸੀ, ਆਖਰਾਂ ਦੀ ਸੋਹਣੀ। ਜਦੋਂ ਵਿਆਹੀ ਤਾਂ ਆਪਣੇ ਖਾਵੰਦ ਬੇਲਾ ਸਿੰਘ ਨੂੰ ਵੇਖ ਕੇ ਇੱਕੋ ਜਿੱਦ ਧਾਰ ਗਈ ਕਿ ਉਹਦੇ ਨਾਲ ਉਹਦਾ ਕੋਈ ਰਿਸ਼ਤਾ ਨਹੀਂ ਸੀ। ਮਕਲਾਵੇ ਫੇਰੇ ਜਾਣ ਦੀ ਥਾਂ ਉਹਨੇ ਪੇਕੇ ਘਰ ਵਿੱਚ ਭੋਰਾ ਕਢਾਇਆ ਤੇ ਚਲੀਹੇ ਰੱਖ ਲਏ। ਗਲ ਗੇਰੂਆ ਕੱਪੜੇ ਪਾਉਂਦੀ, ਰਾਤੀਂ ਕੱਚੇ ਛੋਲੇ ਪਾਣੀ ਵਿੱਚ ਭਿਉਂਦੀ ਤੇ ਦਿਨੇ ਚੱਬ ਲੈਂਦੀ। ਨੰਦ ਨੇ ਵੀ ਭੈਣ ਦੀ ਰੀਸੇ ਗੇਰੂਏ ਕੱਪੜੇ ਪਾ ਲਏ, ਪਰ ਭੈਣ ਬਹੁਤੇ ਦਿਨ ਜਿਉਂਦੀ ਨਾ ਰਹੀ। ਉਹਦੀ ਮੌਤ ਨਾਲ ਨੰਦ ਨੂੰ ਜਾਪਿਆ ਕਿ ਦੁਨੀਆ ਤੋਂ ਅਸਲੀ ਵੈਰਾਗ ਉਸ ਨੂੰ ਹੁਣ ਹੋਇਆ। ਉਹ ਸ਼ਾਹੂਕਾਰ ਨਾਨੇ ਸਰਦਾਰ ਅਮਰ ਸਿੰਘ ਸਚਦੇਵ ਤੋਂ ਮਿਲੀ ਹੋਈ ਅੰਤਾਂ ਦੀ ਜਾਇਦਾਦ ਨੂੰ ਤਿਆਗ ਕੇ ਸੰਤ ਦਿਆਲ ਜੀ ਦੇ ਡੇਰੇ ਜਾ ਬੈਠਾ। ਸੰਸਕ੍ਰਿਤ ਸਿੱਖੀ, ਬ੍ਰਿਜ ਭਾਸ਼ਾ ਸਿੱਖੀ, ਹਿਕਮਤ ਸਿੱਖੀ ਤੇ ਡੇਰੇ ਵਿੱਚ ਬਾਲਕਾਂ ਸਾਧੂ ਆਖਿਆ ਜਾਣ ਲੱਗਾ। ਭੈਣ ਜਦੋਂ ਜਿਉਂਦੀ ਸੀ, ਮਾਮੇ ਮਾਮੀ ਨੇ ਨੰਦ ਦੀ ਕਿਤੇ ਅੰਮ੍ਰਿਤਸਰ ਕੁੜਮਾਈ ਕੀਤੀ ਸੀ। ਨੰਦ ਨੇ ਉਹ ਕੁੜਮਾਈ ਛੱਡ ਦਿੱਤੀ ਤੇ ਬੈਰਾਗੀਆਂ ਹੋਈਆਂ ਕਵਿਤਾਵਾਂ ਲਿਖਣ ਲੱਗਾ। ਰਾਜ ਬੀਬੀ ਪਿੰਡ ਮੰਗਾ, ਜ਼ਿਲ੍ਹਾ ਗੁਜਰਾਤ ਦੀ ਸੀ। ਵੱਟੇ ਸੱਟੇ ਵਿੱਚ ਵਿਆਹੀ ਹੋਈ। ਜਿਹਦੇ ਨਾਲ ਵਿਆਹੀ ਸੀ, ਉਹ ਫੌਜ ਵਿੱਚ ਭਰਤੀ ਹੋ ਗਿਆ ਸੀ। ਫਿਰ ਉਹਦੀ ਕੋਈ ਖਬਰ ਨਹੀਂ ਸੀ ਆਈ। ਉਦਾਸ ਤੇ ਨਿਰਾਸ਼ ਉਹ ਗੁੱਜਰਾਂਵਾਲੇ ਦੇ ਇੱਕ ਛੋਟੇ ਜਿਹੇ ਸਕੂਲ ਵਿੱਚ ਪੜ੍ਹਾਉਂਦੀ ਸੀ। ਸਕੂਲ ਜਾਣ ਤੋਂ ਪਹਿਲਾਂ ਆਪਣੀ ਭਾਬੀ ਨਾਲ ਦਿਆਲ ਜੀ ਦੇ ਡੇਰੇ ਮੱਥਾ ਟੇਕਣ ਆਉਂਦੀ ਸੀ। ਭਰਾ ਮਰ ਗਿਆ ਸੀ, ਭਾਬੀ ਵਿਧਵਾ ਸੀ। ਇਸੇ ਭਾਬੀ ਦੇ ਵੱਟੇ ਸੱਟੇ ਤੇ ਉਹ ਭਾਬੀ ਦੇ ਭਰਾ ਨਾਲ ਵਿਆਹੀ ਸੀ। ਪਰ ਹੁਣ ਦੋਵੇਂ ਇਕੱਲੀਆਂ ਤੇ ਉਦਾਸ ਇੱਕ ਸਕੂਲ ਵਿੱਚ ਪੜ੍ਹਾਉਂਦੀਆਂ ਇਕੱਠੀਆਂ ਰਹਿੰਦੀਆਂ ਸਨ। ਇੱਕ ਦਿਨ ਦੋਵੇਂ ਜਦੋਂ ਦਿਆਲ ਜੀ ਦੇ ਡੇਰੇ ਆਈਆਂ, ਅੰਤਾਂ ਦਾ ਮੀਂਹ ਲਹਿ ਪਿਆ। ਦਿਆਲ ਜੀ ਨੇ ਮੀਂਹ ਦਾ ਵੇਲਾ ਲੰਘਣ ਲੰਘਾਉਣ ਲਈ ਆਪਣੇ ਬਾਲਕੇ ਸਾਧੂ ਨੂੰ ਕਵਿਤਾ ਸੁਣਾਉਣ ਲਈ ਆਖਿਆ। ਉਹ ਹਮੇਸ਼ਾ ਅੱਖਾਂ ਮੀਟ ਕੇ ਕਵਿਤਾ ਸੁਣਦੇ ਹੁੰਦੇ ਸਨ। ਉਸ ਦਿਨ ਜਦੋਂ ਅੱਖਾਂ ਖੋਲ੍ਹੀਆਂ ਤਾਂ ਵੇਖਿਆ ਉਹਨਾਂ ਦੇ ਨੰਦ ਦੀਆਂ ਅੱਖਾਂ ਰਾਜ ਬੀਬੀ ਦੇ ਮੂੰਹ ਵੱਲ ਭਟਕਦੀਆਂ ਪਈਆਂ ਸਨ। ਕੁਝ ਦਿਨਾਂ ਪਿੱਛੋਂ ਉਹਨਾਂ ਨੇ ਰਾਜ ਬੀਬੀ ਦੀ ਬਿਥਿਆ ਸੁਣੀ ਤੇ ਨੰਦ ਨੂੰ ਆਖਿਆ, ਨੰਦ ਬੇਟਾ, ਜੋਗ ਤੁਹਾਡੇ ਲਈ ਨਹੀਂ, ਇਹ ਭਗਵੇਂ ਬਸਤਰ ਤਿਆਗ ਦਿਓ ਤੇ ਗ੍ਰਹਿਸਥ ਆਸ਼ਰਮ ਵਿੱਚ ਪੈਰ ਰੱਖੋ। ਇਹੋ ਰਾਜ ਬੀਬੀ ਮੇਰੀ ਮਾਂ ਬਣੀ ਤੇ ਨੰਦ ਸਾਧੂ ਮੇਰੇ ਪਿਤਾ। ਨੰਦ ਨੇ ਗ੍ਰਹਿਸਥ ਆਸ਼ਰਮ ਜਦੋਂ ਕਬੂਲਿਆ, ਆਪਣਾ ਨਾਂ ਕਰਤਾਰ ਸਿੰਘ ਰੱਖਿਆ। ਕਵਿਤਾ ਲਿਖਦੇ ਸਨ, ਇਸ ਲਈ ਇੱਕ ਤਖੱਲਸ ਵੀ ਸੀ, ਪਿਊਖ। ਦਸਾਂ ਵਰ੍ਹਿਆਂ ਪਿੱਛੋਂ ਜਦੋਂ ਮੈਂ ਜੰਮੀ, ਉਹਨਾਂ ਨੇ ਪਿਊਖ ਲਫ਼ਜ਼ ਨੂੰ ਪੰਜਾਬੀ ਵਿੱਚ ਉਲੱਥਾ ਕਰਕੇ ਮੇਰਾ ਨਾਂ ਅੰਮ੍ਰਿਤ ਰੱਖ ਦਿੱਤਾ ਤੇ ਆਪਣਾ ਤਖੱਲਸ ਹਿਤਕਾਰੀ ਰੱਖ ਲਿਆ।
ਫਕੀਰੀ ਤੇ ਅਮੀਰੀ ਦੋਵੇਂ ਮੇਰੇ ਪਿਤਾ ਦੇ ਸੁਭਾਅ ਵਿੱਚ ਸਨ। ਮਾਂ ਦੱਸਦੀ ਹੁੰਦੀ ਸੀ, ਇੱਕ ਵਾਰ ਉਹਨਾਂ ਦਾ ਇੱਕ ਗੁਰਭਾਈ, ਸੰਤ ਦਿਆਲ ਜੀ ਦਾ ਇੱਕ ਹੋਰ ਚੇਲਾ ਸੰਤ ਹਰਨਾਮ ਸਿੰਘ ਕਹਿਣ ਲੱਗਾ ਸੀ ਕਿ ਉਸ ਦਾ ਵੱਡਾ ਭਰਾ ਵਿਆਹ ਕਰਵਾਉਣਾ ਚਾਹੁੰਦਾ ਹੈ, ਪਰ ਚੰਗੀ ਭਲੀ ਹੁੰਦੀ ਕੜਮਾਈ ਰਹਿ ਗਈ ਕਿ ਉਹਦੇ ਕੋਲ ਰਹਿਣ ਲਈ ਆਪਣਾ ਮਕਾਨ ਕੋਈ ਨਹੀਂ। ਪਿਤਾ ਜੀ ਕੋਲ ਅਜੇ ਵੀ ਆਪਣੇ ਨਾਨੇ ਦੀ ਜਾਇਦਾਦ ਵਿੱਚੋਂ ਇੱਕ ਮਕਾਨ ਬਚਿਆ ਹੋਇਆ ਸੀ। ਕਹਿਣ ਲੱਗੇ, ਜੇ ਇੰਨੀ ਗੱਲ ਪਿੱਛੇ ਉਹਦਾ ਵਿਆਹ ਨਹੀਂ ਹੁੰਦਾ ਤਾਂ ਮੈਂ ਆਪਣਾ ਮਕਾਨ ਉਹਦੇ ਨਾਂ ਲਿਖ ਦਿੰਦਾ ਹਾਂ, ਤੇ ਆਪਣਾ ਇੱਕੋ ਇੱਕ ਮਕਾਨ ਉਹਦੇ ਨਾਂ ਲਿਖ ਦਿੱਤਾ। ਫਿਰ ਸਾਰੀ ਉਮਰ ਕਿਰਾਏ ਦੇ ਮਕਾਨਾਂ ਵਿੱਚ ਰਹੇ, ਆਪਣਾ ਮਕਾਨ ਨਹੀਂ ਬਣਾ ਸਕੇ। ਪਰ ਮੈਂ ਕਦੇ ਉਹਨਾਂ ਦੇ ਮੂੰਹ ਉੱਤੇ ਕੋਈ ਹਿਰਖ ਨਹੀਂ ਸੀ ਵੇਖਿਆ। ਪਰ ਮੈਂ ਉਹਨਾਂ ਦੇ ਮੂੰਹ ਉੱਤੇ ਇੱਕ ਬਹੁਤ ਵੱਡਾ ਹਿਰਖ ਵੇਖਿਆ। ਦਸਾਂ ਕੁ ਵਰ੍ਹਿਆਂ ਦੀ ਸਾਂ, ਮਾਂ ਮਰ ਗਈ। ਉਹ ਜ਼ਿੰਦਗੀ ਤੋਂ ਫੇਰ ਵਿਰਕਤ ਹੋ ਗਈ, ਪਰ ਮੈਂ ਉਹਨਾਂ ਲਈ ਇੱਕ ਬਹੁਤ ਵੱਡਾ ਬੰਧਨ ਸਾਂ। ਮੋਹ ਤੇ ਬੈਰਾਗ ਦੋਵੇਂ ਉਹਨਾਂ ਨੂੰ ਇੱਕ ਦੂਜੀ ਤੋਂ ਮੁਖਾਲਫ ਦਿਸ਼ਾ ਵੱਲ ਖਿੱਚਦੇ। ਕਈ ਪਲ ਅਜਿਹੇ ਵੀ ਆਉਂਦੇ, ਮੈਂ ਬਿਲਕ ਪੈਂਦੀ। ਪਤਾ ਨਹੀਂ ਸੀ ਲੱਗਦਾ ਮੈਂ ਉਹਨਾਂ ਨੂੰ ਮਨਜ਼ੂਰ ਸੀ ਕਿ ਨਾ ਮਨਜ਼ੂਰ। ਆਪਣੀ ਹੋਂਦ ਇੱਕੋ ਸਮੇਂ ਚਾਹੀ ਤੇ ਅਣਚਾਹੀ ਲੱਗਦੀ। ਕਾਫੀਏ ਰਦੀਫ ਦਾ ਹਿਸਾਬ ਸਮਝਾ ਕੇ ਪਿਤਾ ਨੇ ਚਾਹਿਆ ਸੀ ਮੈਂ ਲਿਖਾਂ। ਲਿਖਦੀ ਰਹੀ। ਮੇਰਾ ਖਿਆਲ ਹੈ ਪਿਤਾ ਦੀ ਨਜ਼ਰ ਵਿੱਚ ਜਿੰਨੀ ਕੁ ਅਣਚਾਹੀ ਸਾਂ, ਉਹ ਵੀ ਚਾਹੀ ਬਣਨ ਲਈ।